ਉਹ ਇੰਦਰਨਪ੍ਰੀਤ ਕੋਰੇ ਮੇਰਾ ਨਾਮ ਕੀ ਹੋਇਆ ਚਾਕਲੇਟ ਕੀ ਮਾਮਲਾ ਜਿਹੜਾ ਰਾਤ ਦੇ ਜੋ ਸਵੇਰੇ ਹੋਇਆ ਜੋ ਸਵੇਰੇ ਉੱਤੇ ਮੈਂ ਉਰੇ ਤੋਂ ਗੱਡੀ ਨਿਕਲੀ ਉਰੇ ਮੈਂ ਬਾਹਰ ਸੀਗੀ ਇੱਥੇ ਤੇ ਫਿਰ ਉਹ ਨਿਕਲੇ ਗੱਡੀ ਵਾਲੇ ਤੇ ਫਿਰ ਉਹ ਵਾਪਸ ਆ ਗਏ ਇੱਧਰ ਫਿਰ ਉਹਨਾਂ 3-4 ਜਣੇ ਨਿਕਲੇ ਸਾਡੇ ਇੱਧਰ ਦਰਵਾਜ਼ੇ ਤੋਂ ਉਹਨਾਂ ਥੋੜਾ ਜਿਹਾ ਕੁਝ ਦਿਖਦਾ ਆ ਤੇ ਮੈਂ ਦੇਖੀ ਉਹਨਾਂ ਦੇ ਹੱਥਾਂ 'ਚ ਗੋਲੀਆਂ ਸੀਗੀਆਂ ਤੇ ਫਿਰ ਮੈਂ ਉਹ ਮੇਰੇ ਭਰਾ ਬਾਹਰੋਂ ਨਿਕਲਣ ਲੱਗੇ ਮੈਂ ਉਹਨੂੰ ਅੰਦਰ ਨੂੰ ਭੇਜਦਾ ਫਟਾਫਟ ਮੈਂ ਕਿਹਾ ਤੂੰ ਚੱਲ ਜਾ ਅੰਦਰ ਨੂੰ ਵੀ ਉਹਨਾਂ ਗੋਲੀਆਂ ਉਹਨਾਂ ਦੇ ਪਿਸਤੋਲੇ ਸੀਗੇ ਉਹਨਾਂ ਦੇ ਹੱਥਾਂ 'ਚ ਤੇ ਭਰੋ ਅ ਅੰਦਰੋਂ ਨਾ ਉਹ ਉਹ ਦੋ ਦੋ ਨਾ ਫਾਇਰਿੰਗ ਲੱਗੇ ਸੀ ਘਰ ਇੱਥੇ ਕਾਫੀ ਬੱਜੀਆਂ ਤੇ ਮਤਲਬ ਮੈਂ ਨਿਕਲ ਗਈ ਸੀ ਕਿ ਤੇ ਉਹ ਵੀ ਚੱਲ ਗਿਆ ਉਹਦੇ 1 ਬੱਜੀ ਤੇ ਵੇਟਦੇ ਫਿਰ ਅੰਦਰ ਆ ਕੇ ਸਾਡੇ ਅੰਦਰ ਵੜ ਕੇ ਉਹਨਾਂ ਨੇ ਦਰਵਾਜ਼ੇ ਦੀਆਂ ਕੁੰਡੀਆਂ ਪੰਨੀਆਂ ਅਸੀਂ ਸਾਰੇ ਨੇ ਫੜੀ ਹੋਏ ਸੀਗੇ ਤੇ ਫਿਰ ਉਹਨੇ ਪੰਨ ਕੇ ਨਾ ਫਿਰ ਉਹਦੇ ਫਿਰ ਅਸੀਂ ਮੂਰੇ ਵੀ ਹੋਏ ਵੀ ਸਾਡੇ ਵੱਜਣ ਵੀ ਉਹਦੇ ਨਾਲ ਵੱਜਣ ਫਿਰ ਵੀ ਉਹਦੇ ਹੀ ਮਾਰ ਕੇ ਗਿਆ ਗੋਲੀਆਂ ਉਹ ਕਿੰਨੀਆਂ ਗੋਲੀਆਂ ਬੱਜੀਆਂ ਗੋਲੀਆਂ ਪਤਾ ਨਹੀਂ ਇੰਨਾਂ ਦੀ ਪਤਾ ਉਹਦੇ ਵੀ ਲੱਤ ਪਰ ਬੱਜੀ ਹੋਈ ਸੀਗੀ ਪੇਟ ਪਰ ਇੱਥੇ ਬਾਕੀ ਪਰ ਬੱਜੀ ਹੋਈ ਸੀਗੀ ਇੱਕ ਇੱਥੇ ਕੋ ਨੂੰ ਵੀ ਬੱਜੀ ਸੀਗੀ ਹਾਲਤ ਕੀ ਮੈਂ ਦੀਏ ਤੁਹਾਡੇ ਬ੍ਰਦਰ ਦੀ ਹੁਣ ਠੀਕ ਨੇ ਜਾਂ ਕਿਸ ਤਰ੍ਹਾਂ ਦਾ ਉਹ ਪਤਾ ਨਹੀਂ ਹੈ ਜੇ ਕੁਝ ਵੀ ਹਲੇ ਐਡਮਿਟ ਕਰ ਲੈ ਕੇ ਗਏ ਹੋਏ ਹਨ ਉਹਨਾਂ ਨੂੰ ਕਿੰਨੇ ਵਜੇ ਦੀ ਘਟਣਾ ਹੈਗੀ ਸਵੇਰ ਦੀ ਉਹ ਆਵਾਜ਼ ਸਾਡੇ 9:30 ਵਜੇ ਦੀ ਕਰੀਬ ਆ ਬਸ ਇੰਨਾ ਕੁ ਟਾਈਮ ਸੀਗਾ ਮਨਜੀਤ ਕੋਲ ਚੱਕ ਲੋੜ ਪਈ ਤੇ ਕੀ ਗੱਲਬਾਤ ਹੁੰਦੀ ਹੈ ਸਾਡੇ ਉਹ ਸਾਡੇ ਨਿਓ ਪੱਟੀ ਉਹ ਹੀ ਹੈ ਪਿੱਛੇ ਸਾਡੇ ਕੰਨ ਦੇ ਮੇਰੇ ਤਾਂ ਸਹੁਰੇ ਨਾਲ ਰੋਲਾ ਉਹ ਜਣੀ ਫੈਸਲਾ ਤਾਂ ਪਰਸੋਂ ਹੋ ਗਿਆ ਜਣੀ ਇਹ ਡੈਡੀ ਦਾ ਮੰਨ ਲੈਂਦੇ ਹੈਗੇ ਫੈਸਲੇ ਨੂੰ ਜਣੀ ਚਲੋ ਉਧਰ ਨਾਲ ਮਿਲ ਕੇ ਕਰਾਤਾ ਫਿਰ ਮੁੜ ਕੇ ਸਾਡੀ ਸਵੇਰੇ ਉਹ ਆਇਆ ਵੀ ਇਧਰ ਨੂੰ ਯਾਨੀ ਇਹ ਗੱਲਬਾਤ ਕੋਈ ਨਹੀਂ ਹੋਈ ਹੈਗੀ ਕਿ ਜਾਨੀ ਹੁਣ ਮੁੜ ਕੇ ਸਾਨੂੰ ਜਦੋਂ ਉਹ ਗੰਨਾਸੀਆਂ ਲੈ ਕੇ ਆਏ ਹੋਏ ਤੇ ਜਿੱਦ ਲੜਾਈ ਗੰਨਾਸੀਆਂ ਲੈ ਕੇ ਆਏ ਸਾਨੂੰ ਅਸੀਂ ਅੰਦਰ ਹੀ ਬੜੇ ਰਹੇ ਸਾਡੇ ਕੁੰਡਾ ਲਾ ਕੇ ਸਾਰੇ ਅੰਦਰ ਬੜੇ ਰਹੇ ਉਹ ਐਂ ਕਹਿੰਦੇ ਤੁਸੀਂ ਬਾਹਰ ਨਿਕਲੋ ਤੁਹਾਨੂੰ ਸਖਤਮੇ ਕਰ ਦਨੇ ਸਾਰਿਆਂ ਨੂੰ ਕੋਣ ਕਹਿੰਦਾ ਨਾ ਮੇਰੇ ਤਾਹ ਸਰ ਦੇ ਮੁੰਡੇ ਕਹਿੰਦੇ ਤੇ ਇੱਕ ਨਾ ਮਜੂਨ ਇੱਕ ਨਾ ਕਾਲਾ ਇੱਕ ਨਾ ਦੋਆ ਹੈ ਨਾ ਇੱਕ ਨਾ ਜਸਵੰਤ ਹੈ ਜਦੋਂ ਪਹਿਲਾਂ ਉਹਨਾਂ ਦੇ ਤਿੰਨ ਘਰ ਵਾਲੀਆਂ ਵੀ ਆਈਆਂ ਇਹਦੇ ਤਿੰਨੇ ਜਿਹੜੀ ਫਾਇਰਿੰਗ ਹੋਈ ਆ ਉਹ ਕਿੱ데 ਤੇ ਹੋਈ ਆ ਉਹ ਇਦਾਂ ਹੋਈ ਫਾਇਰਿੰਗ ਦਰਵਾਜ਼ਾ ਕੱਢ ਕੇ ਵੇਚਣੀ ਮੇਰੇ ਬੇਟਾ ਦਾ ਅੰਦਰ ਦਾ ਮੈਂ ਉਠਾ ਲਿਆ ਮੈਂ ਕਿ ਦਰਵਾਜ਼ਾ ਕੱਢਦਾ ਯਾਨੀ ਉਹ ਅਜੇ ਹੱਥ ਹੀ ਆ ਮੈਂ ਉੱਥੇ ਖੜੀ ਆ ਔਰ ਉੱਥੇ ਲਾਗੇ ਚਲਾਣ ਫਾਇਰਿੰਗ ਕਿੰਨੇ ਕੁ ਜਨ ਹੁੰਦੇ ਆ ਚਾਰ ਤੇ ਮੈਂ ਜਿਹੜੇ ਉੱਧਰ ਦੇਖ ਲੈ ਮੈਂ ਥੱਲੇ ਨੂੰ ਪਹਿਚਾਣਦੇ ਹਾਂ ਉਹਨਾਂ ਨੂੰ ਮੈਂ ਦੋ ਪਛਾਣੇ ਐ ਇਹ ਕਿੱਥੋਂ ਦੇ ਨੇ ਐ ਸਾਨੂੰ ਨਹੀਂ ਐਦਾ ਪਤਾ ਜਿਹੜੇ ਮੈਂ ਉੱਧਰ ਦੇਖੇ ਐ ਦੋ ਬੰਦੇ ਕਿੰਨੀਆਂ ਗੋਲੀਆਂ ਚਲਾਈਆਂ ਗੋਲੀਆਂ ਤਾਂ ਪਤਾ ਹੀ ਨਹੀਂ ਜਾਣ ਕਿੰਨੀਆਂ ਤੇ ਚਲਾਈਆਂ ਪਹਿਲਾਂ ਇੱਥੇ ਚਲਾਈ ਮੇਰੇ ਮੁੰਡੇ ਤੇ ਐਤੀ ਲੱਗੀ ਇੱਕ ਕਿੰਨੀਆਂ ਗੋਲੀਆਂ ਲੱਗੀਆਂ ਮੁੰਡੇ ਦੇ ਜੀ ਮੁੰਡੇ ਦੇ ਪਤਾ ਨਹੀਂ ਦੋ ਲੱਗੀਆਂ ਭਾਵੇਂ ਤਿੰਨ ਲੱਗੀਆਂ ਐਦਾ ਐਨੇ ਸਾਨੂੰ ਪਤਾ ਨਹੀਂ ਲੱਗਿਆ ਮੁੰਡੇ ਦੀ ਉਮਰ ਕਿੰਨੀ ਐ ਕੀ ਕੰਮ ਕਰਦਾ 20 ਸਾਲ ਦਾ ਮੁੰਡਾ ਖੇਤੀਓ ਕਰਦਾ ਜੀ ਅਸੀਂ ਜਾਨੀ ਉਹਦਾ ਘਰੇ ਰਹਿੰਦਾ ਪਲੱਸ 2 ਕੀਤੀ ਹੋਈ ਕੋਈ ਲਾਕਡਾਟ ਹੈਗੀ ਕੋਈ ਬਸ ਉਹ ਮੇਰਾ ਮੁੰਡਾ ਤਾਂ ਕਦੇ ਇੰਨਾ ਸਾਹੂਆ ਕਿਤੇ ਪੁੱਛ ਕੇ ਵੀ ਦੇਖ ਲਿਓ ਕਿ ਕੋਈ ਇਹੋ ਜੀ ਕੋਈ ਗੱਲਬਾਤ ਹੈ ਨਹੀਂ ਸਾਡੇ ਨਾਲ। ਵੀ ਉਹਦਾ ਇੰਨਾ ਸਾਡੇ ਸਾਹੂਆ ਮੇਰੇ ਮੁੰਡਾ ਦਾ ਕਦੇ ਕਿਸੇ ਨਾਲ ਲੜਿਆ ਵੀ ਹੈ ਨਹੀਂ। ਪਹਿਲਾਂ ਕਦੇ ਕੋਈ ਧਮਕੀ ਵਗੈਰਾ ਨਹੀਂ। ਨਹੀਂ ਕਦੇ ਵੀ ਨਹੀਂ। ਕੋਈ ਕੁਝ ਵੀ ਨਹੀਂ ਹੈਗਾ। ਝਗੜਾ ਹੋਇਆ। ਕੋਈ ਹੋਰ ਨਹੀਂ ਬਸ ਉਹਨਾਂ ਨਾਲ ਹੀ ਹੈ। ਇੱਕ ਉਹਨਾਂ ਦਾ ਕੋੜਮਾ ਮਹਿਲਵਾਨਗੜ ਹੈ ਉਹਨਾਂ ਦਾ ਪਿੰਡ। ਉਹ ਜਣੀ ਉਹ ਕਰਾਂਦਾ ਜਿੰਨਾ ਵੀ ਕਰਾਂਦਾ ਸਾਰਾ ਕੁਝ। ਪਿੰਦਰ ਆ ਉਹਨਾਂ ਦਾ ਨਾਮ। ਕੋਈ ਤੁਹਾਡੇ ਕੈਮਰੇ ਲੱਗੇ ਹੋਏ ਨੇ ਘਰ ਦੇ ਵਿੱਚ। ਕੈਮਰੇ ਸਾਡੇ ਨਹੀਂ ਜੀ ਹੈਗੇ। ਹਾਂ। ਅਜੇ ਸਿੱਧਾ ਹੁਣੇ ਆਏ ਆ ਸਾਡੇ ਦਾ ਕੰਮ ਚੱਲਦਾ। ਤੁਸੀਂ ਕਿੱ ਅੱਥੇ ਬੈਠੀ ਸੀ ਮੁੰਡਾ ਮੇਰਾ ਅੰਦਰ ਦਾ ਮੈਂ ਬੁਲਾਇਆ ਉਹਨੂੰ ਮੈਂ ਕਿਹਾ ਗੇਟ ਕੱਢ ਕੇ ਦਾ ਜਾਨੀ ਵੜ ਕੇ ਗੋਲੀਆਂ ਮਾਰੇ ਪਹਿਲਾਂ ਇੱਥੇ ਇੱਥੇ ਚਲਾਨਦੇ ਆ ਗਏ ਉਹ ਤੋਂ ਗੋਲੀਆਂ ਪਰ ਲਾ ਕੇ ਚਲਾਣ ਫਿਰ ਅਸੀਂ ਜਿੰਜਾ ਮੈਂ ਦਾਵਾ ਦਾ ਮੈਂ ਆਪਣੀ ਬੇਟੀ ਨਾਲ ਲੜਾਈ ਆਪਣੇ ਬੇਟੇ ਨਾਲ ਲੜਾਇਆ ਅੰਦਰ ਨੂੰ ਫਿਰ ਉਹਨਾਂ ਨੇ ਦਰਵਾਜ਼ਾ ਸਾਡਾ ਕੁੰਡੀਆਂ ਫੱਟ ਕੇ ਫਿਰ ਅੰਦਰ ਬੜੇ ਇਕੱਲੇ ਬੇਟੇ ਤੇ ਗੋਲੀਆਂ ਚਲਾਈਆਂ ਇਹ ਤੋਂ ਇਕੱਲੇ ਬੇਟੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੁਣ ਇਹਦੇ ਪਤਾ ਹੀ ਨਹੀਂ ਜੇ ਇਕੱਲੇ ਬੇਟੇ ਤੇ ਹੀ ਚਲੀਆਂ ਪੀ ਉਹਦਾ ਉਹ ਹੋਈਆਂ ਔਰੇ ਦੇ ਜੀ ਉਹਦੇ ਹੀ ਚੱਲੀ ਐ ਇੱਕ ਜੇ ਅੰਦਰ ਜਾ ਕੇ ਸਾਰੇ ਤੇ ਲਾ ਕੇ ਚਲਾਣ ਇਹਦੇ ਡੈਡੀ ਨੇ ਅਰ ਜਨ ਨਾ ਨਾ ਨਟ ਗਏ ਜਦ ਅਸੀਂ 112 ਤੇ ਫੋਨ ਵੀ ਲਾਇਆ ਉਹ ਜਾਣੋ ਪਤਾ ਹੀ ਨਹੀਂ ਵੀ ਕਿਤੇ ਆਏ ਹੁਣ ਸਾਨੂੰ ਇਦਾਂ ਕਿ ਸਾਡੇ ਕਿਹੜੇ ਕੋਈ ਹੋਤੀ ਕਿੰਨੇ ਜਣਿਆਂ ਦੇ ਕੋਲ ਉਹਨਾਂ ਦੇ ਕੋਲ ਹਥਿਆਰ ਸੀਗੇ ਉਹਨਾਂ ਚਾਰਾਂ ਕੋਲੇ ਤੇ ਹਥਿਆਰ ਚਾਰਾਂ ਕੋਲ ਕਿਹੜੇ ਹਥਿਆਰ ਸੀਗੇ ਇਹ ਗੋ ਆਈ ਤੇ ਛੋਟੇ ਇਹਨੇ ਇਹੋ ਦੀਆਂ ਗੰਦਾ ਦੇ ਦੇ ਇੱਕ ਲੰਬੀ ਦੀ ਪੁਲਿਸ ਪ੍ਰਸ਼ਾਸਨ ਨੂੰ ਜਾਣਕਾਰੀ ਦਿੱਤੀ ਹਾਂਜੀ ਕਟਨਾ ਹੋਈ ਮਾਮੂਮੀ ਹੈ ਜੀ ਮੈਂ ਨਾ ਗੁਰਚਰਨ ਸਿੰਘ ਹੈ ਜੀ ਪਿੰਡ ਪਿੰਡ ਮੇਰਾ ਲਵਾਨ ਗੜਾ ਮੇਰਾ ਦੋਤਾ ਜੀ ਮਤਲਬ ਜੋ ਆਈ ਦਾ ਇਹ ਘਰ ਬੇਟਾ ਜੀ ਇਹ ਉਹ ਵੀ ਪਹਿਲਾਂ ਵੀ ਇਹਨਾਂ ਦਾ ਪਹਿਲਾਂ ਰੰਜਸੋ ਵੀ ਪਹਿਲਾਂ ਵੀ ਅਸੀਂ ਇਹਨਾਂ ਦਾ ਆਪਸੀ ਫੈਸਲਾ ਕਰ ਚੁੱਕੇ ਸੀ ਹੁਣ ਇਹਨਾਂ ਦਾ ਫੇਰ ਫੈਸਲਾ ਹੋਇਆ ਸੀ ਇਹਦੇ ਵਿੱਚ ਇਹ ਕਹਿੰਦੇ ਜੀ ਵੀ ਤੁਸੀਂ ਮੈਂ ਕਿਹਾ ਤੁਹਾਡਾ ਆਪਸੀ ਆਪਸ ਆਪਸੀ ਘਰ ਦਾ ਮਸਲਾ ਤੁਸੀਂ ਆਪ ਆਪਣੇ ਜੱਠੋ ਵੀ ਇਹਦੇ ਤੇ ਰਿਸ਼ਤੇਦਾਰਾਂ ਦਾ ਕੋਈ ਕੰਮ ਨਹੀਂ ਜੀ ਫੇ ਇਹਨਾਂ ਦਾ ਫੈਸਲਾ ਪਰਸੋਂ ਹੋਇਆ ਇਹਦੇ ਫੈਸਲੇ ਵਿੱਚ ਇਹ ਨਹੀਂ ਪਤਾ ਜੀ ਇਹਨਾਂ ਨੇ ਕਿਆ ਕਰਿਆ ਕਿਆ ਨਹੀਂ ਕਰਿਆ ਜੀ ਫੇ ਮੈਂ ਤਾਂ ਇਹਨਾਂ ਜੀ ਕਹਿੰਦੇ ਮੇਰੇ ਜਵਾਈ ਕਹਿੰਦਾ ਵੀ ਸਾਡੇ ਮੈਨੂੰ ਫੈਸਲਾ ਮਨਜ਼ੂਰ ਨਹੀਂ ਹੈਗਾ ਮੈਂ ਕਿਹਾ ਜੇ ਨਹੀਂ ਹੈਗਾ ਤਾਂ ਤੁਸੀਂ ਐ ਕਰਿਓ ਵੀ ਜੇ ਜਕਮ ਦੀ ਕਾਂਦੇ ਦੇ ਪਿੱਛੇ ਥੋੜੀ ਮਿੱਟੀ ਪੱਟੀ ਹੋਈ ਹੈ ਉਹ ਤੇ ਦੂਸਰਾ ਜਿਹ ਜਿਸ ਤਰ੍ਹਾਂ ਨਾ ਦਰਖਤ ਲਾਇਆ ਦਖ ਪੱਟਣ ਨੂੰ ਕਿਹਾ ਸੀ ਮਗਾ ਜੇ ਤੈਨਾਂ ਨੇ ਪਾਰਤਾ ਠੀਕ ਹੈ ਨਹੀਂ ਤਾਂ ਫਿਰ ਰਸ਼ਮੀ ਸਾਹ ਦੇ ਪੇਸ਼ ਹੋ ਜਿਓ ਫਿਰ ਅੱਜ ਇਹਨਾਂ ਨੇ ਇਹ ਇੱਕ ਅੱਜ ਇਹ ਘਟਨਾ ਘਟਦੀ ਇਹਨਾਂ ਨੇ ਇਹ ਲੱਗਦਾ ਵੀ ਉਹਨਾਂ ਨੇ ਹੀ ਕੀਤੀ ਹੈ ਇਹ ਘਟਨਾ ਜਿਨ੍ਹਾਂ ਦੇ ਨਾਲ ਰੋਲਾ ਸੀ ਹਮ ਦੱਸੋ ਜੀ ਉਹ ਨਵੀਂ ਵੀ ਵੀਡੀਓ ਬਣੀ ਹੈ ਵੀਡੀਓ ਤੁਹਾਨੂੰ ਦਿਖਾ ਵੀ ਦਿੰਨੇ ਆ ਇਹ ਵੀਡੀਓ ਤੁਸੀਂ ਜਸ ਚੈੱਕ ਕਰੋ ਬਈ ਇਹ ਵੀਡੀਓ ਹਸਾਬ ਦੇ ਹਿਸਾਬ ਨਾਲ ਵੀ ਇਹ ਕੀ ਦਾ ਕੰਮ ਹੋ ਸਕਦਾ ਇਹ ਇਹ ਉਹਨਾਂ ਦੇ ਕੰਮ ਹੋ ਸਕਦਾ ਜੀ ਹੈ ਕਿ ਨਹੀਂ आज सवेरे ही तकरीबन 10:30 बजे 112 ਤੇ ਕਾਲ ਆਈ ਸੀ ਕਿ ਚਕਲੋਟ ਪਿੰਡ ਦੇ ਵਿੱਚ ਫਾਇਰਿੰਗ ਇਨਸੀਡੈਂਟ ਹੋਇਆ ਹੈਗਾ ਤੇ ਪੁਲਿਸ ਜਦੋਂ ਅਸੀਂ ਇੱਥੇ ਮੌਕੇ ਤੇ ਪਹੁੰਚੀ ਤੇ ਪਤਾ ਲੱਗਿਆ ਕਿ ਜਸਪ੍ਰੀਤ ਨਾ ਦਾ ਮੁੰਡਾ ਹੈਗਾ ਜਿਹਨੂੰ ਐ ਚਕਲੋਟ ਪਿੰਡ ਦੇ ਬਾਹਰ ਤੁਸੀਂ ਦੇਖ ਸਕਦੇ ਹੋ ਬਾਹਰ ਘਰ ਬਣਾਇਆ ਹੋਇਆ ਇੱਥੇ ਇੱਕ ਚਾਰ ਮੂ ਟੱਕੇ ਅਣਪਛਾਤੇ ਵਿਅਕਤੀਆਂ ਨੇ ਜੋ ਕਿ ਗੱਡੀ ਚ ਆਏ ਸੀਗੇ ਤੇ ਉਹਨਾਂ ਨੇ ਫਾਇਰਿੰਗ ਕੀਤੀ ਤੇ ਉਹ ਫਿਰ ਭੱਜ ਗਏ ਸੀਗੇ ਮੁੰਡੇ ਨੂੰ ਫਿਰ ਇਮੀਡੀਏਟਲੀ ਰੋਪੜ ਹਸਪੀਟਲ ਚ ਲੈ ਕੇ ਚਲੇ ਗਏ تھے ਤੇ ਹੁਣ ਉਹ ਆਊਟ ਆਫ ਡੇਂਜਰ ਹੈ ਤੇ ਉਹਦਾ ਇਲਾਜ ਚੱਲ ਰਿਹਾ ਹੈਗਾ ਪੁਲਿਸ ਨੇ ਆਪਣੀ ਤਫ਼ਤੀਸ਼ ਸ਼ੁਰੂ ਕਰ ਲਈ ਹੈ ਤੇ ਜੋ ਵੀ ਕਾਰਨ ਹੈ ਫੈਮਿਲੀ ਵੀ ਜੋ ਕੁਝ ਦੱਸਦੀ ਹੈ ਕਿ ਕੁਝ ਕੁਝ ਕਾਰਨ ਇਹਨਾਂ ਨੂੰ ਲੱਗਦਾ ਹੈ ਜੋ ਬਣ ਸਕਦਾ ਹੈਗਾ ਉਹ ਸਾਰੇ ਕੇ ਸਾਰੇ ਐਂਗਲਸ ਨੂੰ ਮੱਦੇਨਜ਼ਰ ਰੱਖਦੇ ਪੁਲਿਸ ਆਪਣੀ ਤਫ਼ਤੀਸ਼ ਕਰ ਰਹੀ ਹੈ ਕਿੰਨੇ ਕੁ ਫਾਇਰ ਹੋਏ ਹੈਗੇ ਅ ਚਾਰ ਜਾਂ ਪੰਜ ਉਹਨੂੰ ਆਈ ਥਿੰਕ ਗੋਲੀਆਂ ਵਜੀਆਂ ਨੇ ਤੇ ਇੱਕ ਮਿਸਫਾਇਰ ਵੀ ਹੈ ਤੇ ਆਈ ਥਿੰਕ ਪੰਜ ਛੇ ਰਾਉਂਡਸ ਉਹਨਾਂ ਨੇ ਫਾਇਰ ਕੀਤੇ ਤੇ ਦੋ ਜਾਂ ਤਿੰਨ ਅਲੱਗ-ਅਲੱਗ ਆਈ ਥਿੰਕ ਹਥਿਆਰ ਯੂਜ਼ ਹੋਏ ਤਾਂ ਸਾਰਾ ਕਸਾਰਾ ਫੋਰੈਂਸਿਕ ਟੀਮ ਵੀ ਮੌਕੇ ਤੇ ਪਹੁੰਚ ਚੁੱਕੀ ਹੈ ਉਹ ਸਾਰੇ-ਸਾਰੇ ਐਵੀਡੈਂਸ ਵਗੈਰਾ ਚੱਕ ਕੇ ਤਫਤੀਸ਼ ਸ਼ੁਰੂ ਹੋ ਚੁੱਕੀ ਤੇ ਅੱਗੇ ਜਿਵੇਂ ਜਿਵੇਂ ਤਫਤੀਸ਼ ਅੱਗੇ ਪ੍ਰੋਗਰੈਸ ਕਰੇਗੀ ਮੀਡੀਆ ਨੇ ਨਾ ਵੀ ਸਾਂਝਾ ਕਰ ਦੇ ਕੋਈ ਪਹਿਲਾਂ ਕੋਈ ਜਾਣ ਤੋ ਪਤਾ ਲੱਗੇ ਵੀ ਕੀ ਕਾਰਨ ਹੋਇਆ ਵੀ ਇਹੜਾ ਗੋਲੀ ਵਾਰੀ ਨਹੀਂ ਨਹੀਂ ਕੁਝ ਕਾਰਨ ਕਨਫਰਮ ਨਹੀਂ ਕਰ ਸਕਦੇ ਉਹ ਫੈਮਲੀ ਤੋਂ ਮੈਂ ਉਹ ਹੀ ਕਹਿ ਰਹੀ ਫੈਮਲੀ ਤੋਂ ਪੁੱਛਣਾ ਹੈਗਾ ਕਿ ਅਗਰ ਇਨਾਨੂ ਕਿਸੇ ਚੀਜ਼ ਤੇ ਸ਼ੱਕ ਹੈ ਉਹ ਸਾਡੇ ਨਾਲ ਸ਼ੇਅਰ ਕਰਨਗੇ ਤੇ ਅਸੀਂ ਵੀ ਆਪਣਾ ਸਾਰੇ ਕੇ ਸਾਰੇ ਟੀਮ ਸਾਡੀ ਮੂਵ ਫੜਦੀਆਂ ਗਈਆਂ ਨੇ ਦੋਨੋਂ ਪਾਸੇ ਤੇ ਉਹ ਵੀ ਪੁਲਿਸ ਦੀ ਆਪਣੀ ਤਫਤੀਸ਼ ਤੇ ਫੈਮਲੀ ਆਪਣਾ ਸਾਰੀ ਇਨਫੋਰਮੇਸ਼ਨ ਸਾਡੇ ਨਾਲ ਸਾਂਝਾ ਕਰੇਗੀ ਤੇ ਉਹਦੇ ਬੇਸਿਸ ਤੇ ਫਿਰ ਅੱਗੇ ਤਫਤੀਸ਼ ਚੱਲਦੀ ਹੈ ਹਜੇ ਤੱਕ ਦਦੀ ਹਜੇ ਤੱਕ ਦਦੀ ਕੋਈ ਗੱਲ ਨਹੀਂ ਹੈ ਹਜੇ ਤੱਕ ਕੋਈ ਦਦੀ ਔਰ ਫੈਮਲੀ ਨੇ ਕੋਈ ਨਹੀਂ ਦੱਸੀ ਬਾਕੀ ਅਗਰ ਕੁਝ ਇਹਦਾ ਆਏਗਾ ਫੈਮੀਡੀਆ ਦੇ ਨਾਲ ਅਸੀਂ ਜ਼ਰੂਰ ਸਾਂਝਾ ਕਰਾਂਗੇ ਨਹੀਂ ਕਿ ਸੀਸੀਟੀਵੀ ਸਾਹਮਣੇ ਆਈ ਹੈ ਕੋਈ ਕਿਸੇ ਨਹੀਂ ਨਹੀਂ ਉਹ ਤਫਤੀਸ਼ ਦਾ 파ਟ ਹੈਗਾ ਜੀ ਅਸੀਂ ਕਰ ਰਹੇ ਆ ਜਿੱਥੇ ਜਿੱਥੇ ਤੱਕ ਵੀ ਪੂਰਾ ਉਹੀ ਮੈਂ ਕਹਿੰ ਰਿਹਾ ਟੀਮਸ ਆਲਰੇਡੀ ਕੇਸ ਦੇ ਉੱਪਰ ਲੱਗੀ ਹੋਈਆਂ ਨੇ ਸੀਸੀਟੀਵੀ ਟ੍ਰੇਲ ਨੂੰ ਵੀ ਚੈੱਕ ਕਰ ਰਹੇ ਤੇ ਉਹਦੇ ਨਾਲ ਟੈਕਨੀਕਲੀ ਵੀ ਤੇ ਉਹਦਾ ਵੀ ਲੋਕਾਂ ਦੀ ਵੀ ਮਦਦ ਲिती ਜਾਏਗੀ ਤੇ ਫੈਮਿਲੀ ਵੀ ਜੋ ਸਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰੇਗੀ ਉਹ ਸਾਰੀ ਚੀਜ਼ ਨੂੰ ਹੀ ਅ ਅ ਮੱਧੇਰੇ ਰੱਖਦੇ ਹੋਈ ਮੈਨੂੰ ਲੱਗਦਾ ਕਿ ਅੱਗੇ ਸਾਨੂੰ ਪਤਾ ਲੱਗੇਗਾ ਕਿ ਕੀ ਰੀਜ਼ਨ ਸੀਗਾ ਕੌਣ ਸੀਗੀ ਤੇ ਕਿਸ ਪਰਪਸ ਦੇ ਨਾਲ ਉਹਨਾਂ ਨੇ ਵਾਰਦਾਤ ਨੂੰ ਜਾ